ਜਦੋਂ ਕਿਤੇ ਅਦਰ ਸਟੇਟਾਂ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਵੱਡੀ ਬਾੜ ਜਾਂ ਕੁਝ ਵੀ ਆਉਂਦਾ ਹੈ, ਤਾਂ 20 ਰੁਪਈਆਂ ਦੀ ਪਾਣੀ ਦੀ ਬੋਤਲ ਜਿਹੜੀ ਹੈ ਉਹ 100 ਰੁਪਈਏ ਦੀ ਕਰ ਦਿੱਤੀ ਜਾਂਦੀ ਹੈ। ਪਰ ਸਿੱਖ ਕੌਮ ਇੱਕ ਇਹੋ ਜਿਹੀ ਕੌਮ ਹੈ ਜਿਹੜੀ ਕਿ ਫ੍ਰੀ ਲੰਗਰ, ਫ੍ਰੀ ਪਾਣੀ, ਹਰ ਇੱਕ ਫੈਸਿਲਿਟੀ ਜਿਹੜੀ ਆ ਫ੍ਰੀ ਦੇਣ ਨੂੰ ਤਿਆਰ ਹੋ ਜਾਂਦੀ ਹੈ।
ਪੰਜਾਬ ਦੀ ਇਹ ਰਵਾਇਤ ਹੈ, ਜਿੱਥੇ ਵੀ ਕਿਤੇ ਕੋਈ ਦਿੱਕਤ ਆਉਂਦੀ ਹੈ ਤਾਂ ਪੰਜਾਬ ਸਭ ਤੋਂ ਅੱਗੇ ਹੁੰਦਾ ਹੈ। ਲੰਗਰ ਲਾਇਆ, ਇਹ ਬਾਜਾਂ ਵਾਲੇ ਦੀ ਮਿਹਰ ਹੈ ਜੀ, ਉਹ ਹੀ ਕਰਾਉਂਦਾ ਹੈ, ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਤੇ ਉਹਨੇ ਹੀ ਇਹ ਸਾਰਾ ਕਰਨਾ ਹੈ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੰਨਵਾਦ ਹਾਂ।
30,000 ਰੁਪਏ ਸਾਡੇ ਲਈ ਲੰਗਰ ਲਿਆਤਾ। ਅਸੀਂ ਕੋਈ ਗੋਲਕ ਵੀ ਨਹੀਂ ਲਾਇਆ ਸੀਗਾ, ਸੰਗਤ ਨੇ ਬੱਠਲ 'ਚ ਪੈਸੇ ਪਾਣੇ ਸ਼ੁਰੂ ਕਰਤੇ, ਫਿਰ ਹੌਸਲਾ ਮਿਲਿਆ। ਹੁਣ 17ਵਾਂ ਲੰਗਰ ਹੈ ਮੇਰੇ ਖਿਆਲ 'ਚ, ਇੱਥੋਂ ਤੋਂ ਲੈ ਕੇ ਉੱਪਰ ਤੱਕ ਗੋਬਿੰਦ ਘਾਟ ਬਦਰੀਨਾਥ ਤੱਕ ਸਭ ਤੋਂ ਵੱਡਾ ਲੰਗਰ ਹੈ।
ਕਿੰਨੇ ਸੰਗਤਾਂ ਜਿਹੜੀਆਂ ਹੁਣ ਤੁਹਾਡੇ ਨਾਲ ਇੱਥੇ ਜੁੜੀਆਂ ਹੋਈਆਂ ਨੇ ਹੁਣ ਤੱਕ?
ਹੁਣ ਸਾਡੇ ਨਾਲ 72 ਪਿੰਡਾਂ ਸ਼ਹਿਰਾਂ ਦੇ ਵਿੱਚ ਸ਼ਹਿਰ 72 ਸੰਗਤਾਂ ਜੁੜੀਆਂ ਹੋਈਆਂ ਨੇ। 72।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the unmute TV, ਮੈਂ ਬਲਰਾਜ ਸਿੰਘ। ਇਸ ਟਾਈਮ ਅਸੀਂ hemkund sahib ਦੀ ਯਾਤਰਾ ਦੇ ਦੌਰਾਨ ਸ੍ਰੀਨਗਰ ਤੋਂ ਅੱਗੇ ਖੜੇ ਹਾਂ। ਜਦੋਂ ਕਿਤੇ ਅਦਰ ਸਟੇਟਾਂ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਵੱਡੀ ਬਾੜ ਜਾਂ ਕੁਝ ਵੀ ਆਉਂਦਾ ਹੈ, ਤਾਂ 20 ਰੁਪਈਆਂ ਦੀ ਪਾਣੀ ਦੀ ਬੋਤਲ ਜਿਹੜੀ ਹੈ ਉਹ 100 ਰੁਪਈਏ ਦੀ ਕਰ ਦਿੱਤੀ ਜਾਂਦੀ ਹੈ। ਪਰ ਸਿੱਖ ਕੌਮ ਇੱਕ ਇਹੋ ਜਿਹੀ ਕੌਮ ਹੈ ਜਿਹੜੀ ਕਿ ਫ੍ਰੀ ਲੰਗਰ, ਫ੍ਰੀ ਪਾਣੀ, ਹਰ ਇੱਕ ਫੈਸਿਲਿਟੀ ਜਿਹੜੀ ਆ ਫ੍ਰੀ ਦੇਣ ਨੂੰ ਤਿਆਰ ਹੋ ਜਾਂਦੀ ਹੈ। ਬਿਲਕੁਲ ਅਸੀਂ ਜਿਹੜੀ ਅੱਜ ਗੱਲ ਕਰ ਰਹੇ ਹਾਂ ਲੰਗਰ ਦੀ, ਸ੍ਰੀ hemkund sahib ਦੀ ਯਾਤਰਾ ਜਿਹੜੀ ਹੈ 25 ਮਈ ਨੂੰ ਸ਼ੁਰੂ ਹੋਈ ਹੈ ਔਰ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਗੁਰਦੁਆਰਾ ਸ੍ਰੀ hemkund sahib ਨਤਮਸਤਕ ਹੋਣ ਵਾਸਤੇ ਜਾ ਰਹੀਆਂ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਥੇ ਲੰਗਰ ਦਾ ਵਿਊ ਕਿ ਪੰਜਾਬ ਤੋਂ ਵੀਰਾਂ ਵੱਲੋਂ ਇੱਕ ਲੰਗਰ ਲਗਾਇਆ ਗਿਆ ਹੈ ਸਪੈਸ਼ਲ ਤੌਰ ਤੇ। ਸਾਹਮਣੇ ਤੁਸੀਂ ਵੇਖੋ ਕਿ ਇੱਥੇ ਵੀਰਾਂ ਵੱਲੋਂ ਪੂਰਾ ਜਿਹੜਾ ਪ੍ਰਬੰਧ ਕੀਤਾ ਗਿਆ, ਬਾਲਣ ਜੋ ਵੀ ਚੀਜ਼ ਹੈ, ਇੱਕ ਇੱਕ ਚੀਜ਼ ਜਿਹੜੀ ਪੰਜਾਬ ਤੋਂ ਲਿਆਂਦੀ ਗਈ ਹੈ। ਇਹਨਾਂ ਵੀਰਾਂ ਨਾਲ ਕਰਦੇ ਹਾਂ ਗੱਲਬਾਤ ਕਿ ਕਿਹੜੀ ਜਗ੍ਹਾ ਤੋਂ ਆਏ ਹਨ ਔਰ ਕਿੰਨੇ ਸਮੇਂ ਤੋਂ ਜਿਹੜਾ ਇਹ ਲੰਗਰ ਲਗਾ ਰਹੇ ਹਨ। ਸਭ ਤੋਂ ਪਹਿਲਾਂ ਵੀਰ ਜੀ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਔਰ ਕਿੰਨੇ ਟਾਈਮ ਤੋਂ ਜਿਹੜਾ ਇੱਥੇ ਲੰਗਰ ਲਗਾ ਰਹੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ 17 ਸਾਲ ਤੋਂ ਲੰਗਰ ਲਗਾ ਰਹੇ ਹਾਂ ਇੱਥੇ ਜੀ। ਹਾਂ, ਪਹਿਲਾਂ ਤਾਂ ਲਗਾਉਂਦੇ ਤੇ ਅਸੀਂ ਪਿੱਛੇ, 15 ਕਿਲੋਮੀਟਰ ਉੱਪਰ ਛਾੜੀ ਦੀ ਜੇਲ੍ਹ ਹੈ ਜੀ। ਉਹਨਾਂ ਨੇ ਇੱਕੋਦਮ ਜਵਾਬ ਦੇ ਦਿੱਤਾ, ਸਾਨੂੰ ਆਹ ਜਗ੍ਹਾ ਲੈਣੀ ਪਈ।
ਜੀ,
ਪਿਛਲੇ 17 ਸਾਲ ਤੁਸੀਂ ਲੰਗਰ ਲਗਾ ਰਹੇ ਇੱਥੇ।
ਠੀਕ ਹੈ ਜੀ।
ਹਾਂਜੀ।
ਤੇ ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ? ਹਾਲਾਂਕਿ ਜਦੋਂ ਅਦਰ ਸਟੇਟਾਂ ਦੇ ਵਿੱਚ ਤਾਂ ਕੋਈ ਪ੍ਰੋਬਲਮ ਆਉਂਦੀ ਹੈ ਤੇ ਇੱਕ 20 ਰੁਪਈਆਂ ਦੀ ਬੋਤਲ ਜਿਹੜੀ ਹੈ ਪਾਣੀ ਦੀ, ਉਹ ਵੀ 100 ਰੁਪਈਏ ਦੀ ਹੋ ਜਾਂਦੀ ਹੈ, ਪਰ ਸਾਡੀ ਸਿੱਖ ਕੌਮ ਅਜਿਹੀ ਕੌਮ ਹੈ ਜਿਹੜੀ ਕਿ ਹਰ ਇੱਕ ਚੀਜ਼ ਜਿਹੜੀ ਫੈਸਿਲਿਟੀ ਹੈ ਉਹ ਫ੍ਰੀ ਦੇਣ ਨੂੰ ਤਿਆਰ ਹੋ ਜਾਂਦੀ ਹੈ। ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਕਿਵੇਂ ਆਇਆ?
ਅਸੀਂ 20-21 ਸਾਲਾਂ ਦੇ ਹੁੰਦੇ ਤੇ ਮੈਂ ਵੀ ਬਾਬਾ ਜੀ ਵੀ ਬਾਈ 2 ਸਾਲ ਵੱਡੇ ਤੇ ਮੇਥੋਂ। ਅਸੀਂ ਇਕੱਠੇ ਆਉਂਦੇ ਜਾਂਦੇ ਜਿੱਥੇ ਆਉਣਾ ਸੀਗਾ। ਇਹਨਾਂ ਨੇ ਵਿਆਹ ਕਰਵਾਇਆ ਨਹੀਂ, ਅਸੀਂ ਬਾਬਾ ਜੀ ਕਹਿਣ ਲੱਗੇ ਇਹਨਾਂ ਨੂੰ। ਤੇ ਫਿਰ ਸਾਡਾ ਵਿਚਾਰ ਬਣਿਆ, ਇੱਕ ਵਾਰੀ ਅਸੀਂ ਇੱਧਰ ਆਏ hemkund sahib ਪਹਿਲੀ ਵਾਰ ਜੀ 2003 ਦੇ ਵਿੱਚ। ਉਦੋਂ ਜੀ ਕੀ ਬਣਿਆ ਲੰਗਰ ਦਾ, ਉਰੇ ਸੁੱਕ ਸੁੱਕਦਾ ਗਏ, ਦੋ ਅਰਦਾਸਾਂ ਕਰਵਾ ਲਈਆਂ ਪਰ ਲਿਆਇਆ ਨਹੀਂ ਗਿਆ ਹੈਗਾ ਕਿਸੇ ਕਾਰਨ। ਫਿਰ ਅਗਲੇ ਸਾਲ 30,000 ਰੁਪਏ ਸਾਡੇ ਲਈ ਲੰਗਰ ਲਿਆਤਾ। ਅਸੀਂ ਕੋਈ ਗੋਲਕ ਵੀ ਨਹੀਂ ਲਾਇਆ ਸੀਗਾ, ਸੰਗਤ ਨੇ ਬੱਠਲ 'ਚ ਪੈਸੇ ਪਾਣੇ ਸ਼ੁਰੂ ਕਰਤੇ, ਫਿਰ ਹੌਸਲਾ ਮਿਲਿਆ। ਹੁਣ 17ਵਾਂ ਲੰਗਰ ਹੈ ਮੇਰੇ ਖਿਆਲ 'ਚ ਇੱਥੋਂ ਤੋਂ ਲੈ ਕੇ ਉੱਪਰ ਤੱਕ ਗੋਬਿੰਦ ਘਾਟ ਬਦਰੀਨਾਥ ਤੱਕ ਸਭ ਤੋਂ ਵੱਡਾ ਲੰਗਰ ਹੈ। ਹਾਂ।
ਔਰ ਜਦੋਂ ਤੁਸੀਂ ਇਹ ਲੰਗਰ ਲਾਉਣਾ ਸ਼ੁਰੂ ਕੀਤਾ, ਤੁਸੀਂ ਦੱਸਿਆ ਕਿ ਜਗ੍ਹਾ ਜਿਹੜੀ ਚੇਂਜ ਕੀਤੀ ਗਈ ਆ, ਪਹਿਲੀ ਜਿਹੜੀ ਜਗ੍ਹਾ ਸੀਗੀ ਉਸ ਤੋਂ ਬਾਅਦ ਇਹ ਜਗ੍ਹਾ ਲਈ ਹੈ, ਕਿੰਨੇ ਰੈਂਟ ਤੇ ਤੁਸੀਂ ਲਈ ਤੇ ਇਹਦਾ ਪੂਰਾ ਜਿਹੜਾ ਪ੍ਰੋਸੈਸ ਸੀ ਕੀ ਸੀਗਾ?
ਪਹਿਲੀ ਵਾਰ ਅਸੀਂ ਜਗ੍ਹਾ 'ਤੇ ਇੱਕ ਛੋਟਾ ਜਿਹਾ ਪਹਾੜ ਦਾ ਟੁਕੜਾ ਲਿਆ ਜੀ, ਥੋੜਾ ਜਿਹਾ ਕਦੇ ਮੀਂਹ ਆ ਜਾਂਦਾ ਇਹ ਕਰਦਾ ਉੱਥੇ, ਚੱਲ ਵਧੀਆ ਸੰਗਤ ਨੇ ਸਹਿਯੋਗ ਦਿੱਤਾ। ਫਿਰ ਇਦਾਂ ਅੱਗੇ ਵੱਧਦੇ ਗਏ, ਬ੍ਰਾਂਚਾਂ ਜੁੜਦੀਆਂ ਗਈਆਂ, ਸੇਵਾਦਾਰ ਜੁੜਦੇ ਗਏ, ਤਾਂ ਹੀ ਇੱਕ ਬਹੁਤ ਵੱਡਾ ਨਾਮ ਬਣ ਗਿਆ ਜੀ। ਹਾਂਜੀ।
ਤੇ ਕਿੰਨੇ ਸੰਗਤਾਂ ਜਿਹੜੀਆਂ ਹੁਣ ਤੁਹਾਡੇ ਨਾਲ ਇੱਥੇ ਜੁੜੀਆਂ ਹੋਈਆਂ ਨੇ ਹੁਣ ਤੱਕ?
ਹੁਣ ਸਾਡੇ ਨਾਲ 72 ਪਿੰਡਾਂ ਸ਼ਹਿਰਾਂ ਦੇ ਵਿੱਚ ਸ਼ਹਿਰ 72 ਸੰਗਤਾਂ ਜੁੜੀਆਂ ਹੋਈਆਂ ਨੇ, 72 ਸ਼ਹਿਰਾਂ ਦੀਆਂ। ਹਾਂ ਹਾਂ।
ਜਿਹੜੀਆਂ ਸੰਗਤਾਂ ਰਿਸ਼ੀਕੇਸ਼ ਤੋਂ ਰਵਾਨਾ ਹੁੰਦੀਆਂ, ਮੈਂ ਚਾਹੁੰਦਾ ਕਿ ਤੁਸੀਂ ਥੋੜਾ ਜਿਹਾ ਏਰੀਆ ਉਹਨਾਂ ਨੂੰ ਦੱਸ ਦਿੱਤਾ ਜਾਵੇ ਕਿ ਜਦੋਂ ਸਟਾਪੇਜ ਕਰਨ ਤੇ ਇਸ ਜਗ੍ਹਾ ਤੇ ਸਟਾਪੇਜ ਕਰਨ, ਲੰਗਰ ਦਾ ਜਿਹੜਾ ਪੂਰਾ ਪ੍ਰਬੰਧ ਤੁਹਾਡੇ ਵੱਲੋਂ ਕੀਤਾ ਗਿਆ ਤੇ ਜ਼ਰੂਰ ਇੱਥੇ ਲੰਗਰ ਛਕ ਕੇ ਅੱਗੇ ਜਾਣ। ਮੈਂ ਤੁਹਾਨੂੰ ਵੀ ਇੱਥੇ ਐਡਰੈਸ ਜਿਹੜਾ ਥੋੜਾ ਜਿਹਾ ਸਮਝਾ ਦਿਓ ਸੰਗਤਾਂ ਨੂੰ।
ਇਹ ਐਡਰੈਸ ਹੈਗਾ ਜੀ ਕਰਨਪ੍ਰਯਾਗ ਤੋਂ 11 ਕਿਲੋਮੀਟਰ ਅੱਗੇ ਪੂਰਾ, ਠੀਕ ਹੈ। ਉੱਥੇ ਬਡਾਣਾ ਪਿੰਡ ਹੈ, ਉੱਥੇ ਲੰਗਰ ਹੈ ਤੇ ਇਹ ਲੰਗਰ ਪਿਛਲੇ 17 ਸਾਲ ਤੋਂ ਲਗਾਇਆ ਜਾ ਰਿਹਾ ਜੀ। ਹਾਂ, ਵੀ ਅਸੀਂ ਜਦੋਂ ਵੀ ਲੰਗਰ ਪੂਰਾ ਐਨ ਵਧੀਆ ਆਪਦਾ ਜੋਬਨ ਤੇ ਹੁੰਦਾ ਹੈ, ਉਦੋਂ ਮਾਲਕ ਜਗ੍ਹਾ ਬਦਲ ਦਿੰਦਾ। ਸਾਡੇ ਨਾਲ 3 ਵਾਰੀ ਹੋ ਚੁੱਕਿਆ ਇਹ। ਵੀ ਅਸੀਂ ਪੱਕੀ ਜਗ੍ਹਾ ਲੈਣੀ ਚਾਹੁੰਦੇ ਹਾਂ ਸੰਗਤ ਦੇ ਸਹਿਯੋਗ ਨਾਲ, ਜਿੱਥੇ ਅਸੀਂ ਦਿਲ ਲਗਾ ਕੇ ਸੇਵਾ ਕਰ ਸਕੀਏ, ਸਾਨੂੰ ਡਰ ਨਾ ਹੋਵੇ ਵੀ ਕੱਲ ਨੂੰ ਕਹਦੇ ਵੀ ਚਲੋ ਵੀ ਇੱਥੋਂ, ਚਲੋ ਵੀ ਇੱਥੋਂ। ਹਾਂ ਹਾਂਜੀ ਹਾਂਜੀ।
ਇੱਥੋਂ ਦੇ ਪ੍ਰਸ਼ਾਸਨ ਦਾ ਤੁਹਾਡੇ ਨਾਲ ਕਿੱਦਾਂ ਦਾ ਸਹਿਯੋਗ ਹੈ? ਪੁਸ਼ਕਰ ਸਿੰਘ ਧਾਮੀ ਵੱਲੋਂ ਉੱਤਰਾਖੰਡ ਸਰਕਾਰ ਦੇ ਸੀਐਮ ਨੇ, ਉਹਨਾਂ ਦਾ ਕਿੱਦਾਂ ਸਹਿਯੋਗ ਹੈ ਤੁਹਾਡਾ?
ਹੁਣ ਜਿਹੜੇ ਅਫਸਰ ਨੇ ਉਹਨਾਂ ਦਾ ਪੂਰਾ ਸਹਿਯੋਗ ਹੈ, ਉਹਨਾਂ ਦਾ ਸਭ ਦਾ ਹੀ ਪੂਰਾ ਸਹਿਯੋਗ ਹੈ। ਜੋ ਕਿ ਪ੍ਰੋਬਲਮ ਆਉਂਦੀ ਹੈ, ਜਿਵੇਂ ਐਤਕੀ ਪ੍ਰੋਬਲਮ ਆਈ ਸੀਗੀ ਪਰਮਿਸ਼ਨ ਲੈਣ ਦੇ ਵਿੱਚ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਸਾਰੇ ਸੰਗਤ ਨੇ, ਡੀਐਮ ਸਾਹਿਬ, ਏਡੀਐਮ ਸਾਹਿਬ, ਸੀਏ ਸਾਹਿਬ, ਉਹਨਾਂ ਨੇ ਸਹਿਯੋਗ ਦਿੱਤਾ ਆਪ ਅੱਗੇ ਹੋ ਕੇ, ਕਿਉਂਕਿ ਕੁਝ ਲੋਕਲ ਬੰਦਿਆਂ ਨੇ ਇਤਰਾਜ਼ ਲਗਾਤਾ ਸੀਗਾ ਜੀ ਵੀ ਇੱਥੇ ਲੰਗਰ ਨਹੀਂ ਲੱਗਣਾ ਚਾਹੀਦਾ।
ਤੇ ਫਿਰ ਉਹ ਬੜੀ ਮੁਸ਼ਕਲ ਪੇਸ਼ ਆਈ, ਪਰ ਉਹਨਾਂ ਨੇ ਅਫਸਰਾਂ ਨੇ ਪੂਰਾ ਸਹਿਯੋਗ ਦਿੱਤਾ ਸੀ।
ਬਾਬਾ ਜੀ, ਅਦਰ ਸਟੇਟਾਂ ਦੇ ਵਿੱਚ ਜਦੋਂ ਕਿਤੇ ਪ੍ਰੋਬਲਮ ਕੋਈ ਆਉਂਦੀ ਹੈ, 20 ਰੁਪਈਆਂ ਦੀ ਪਾਣੀ ਦੀ ਬੋਤਲ ਜਿਹੜੀ ਆ ਉਹ 100 ਰੁਪਈਏ ਦੀ ਹੋ ਜਾਂਦੀ ਆ, ਪਰ ਤੁਹਾਡੇ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਨ ਦੇ ਵਿੱਚ ਜਿਹੜਾ ਵਿਚਾਰ ਆਇਆ ਜੀ, ਇਹ ਸਾਡੇ ਵੱਡਿਆਂ ਵਡੇਰਿਆਂ ਦੇ ਖੂਨ ਚੋਂ ਸਾਨੂੰ ਮਿਲਿਆ, ਕਿਉਂਕਿ ਸਾਡੇ ਪੰਜਾਬ ਦੀ ਇਹ ਰਵਾਇਤ ਹੈ, ਜਿੱਥੇ ਵੀ ਕਿਤੇ ਕੋਈ ਦਿੱਕਤ ਆਉਂਦੀ ਹੈ ਤਾਂ ਪੰਜਾਬ ਸਭ ਤੋਂ ਅੱਗੇ ਹੁੰਦਾ ਹੈ। ਇੱਥੇ ਤੱਕ ਕਿ ਜਿਵੇਂ ਯੂਕਰੇਨ ਦੀ ਲੜਾਈ ਦੇ ਵਿੱਚ ਵੀ ਪੰਜਾਬੀ ਜਾ ਕੇ ਉੱਥੇ ਗੋਲੀਆਂ ਦੇ ਵਿੱਚ ਵੀ ਉੱਥੇ ਜਾ ਕੇ ਲੋਕਾਂ ਦੀ ਮਦਦ ਕਰਦੇ ਰਹੇ। ਤੇ ਜਿਵੇਂ ਆਕਸੀਜਨ ਖਤਮ, ਸਰਕਾਰ ਨੇ ਹੱਥ ਖੜੇ ਕੀਤੇ ਤੇ ਸਰਦਾਰਾਂ ਨੇ ਆਕਸੀਜਨ ਦਾ ਲੰਗਰ ਲਾਇਆ। ਇਹ ਬਾਜਾਂ ਵਾਲੇ ਦੀ ਮਿਹਰ ਹੈ ਜੀ, ਉਹ ਹੀ ਕਰਾਉਂਦਾ ਹੈ, ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਤੇ ਉਹਨੇ ਹੀ ਇਹ ਸਾਰਾ ਕਰਨਾ ਹੈ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੰਨਵਾਦ ਹਾਂ, ਤੁਹਾਡੇ ਆਏ ਭਰਾਵਾਂ ਦਾ ਵੀ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਨੂੰ ਇੱਥੇ ਥੋੜਾ ਬਹੁਤਾ ਮੌਕਾ ਦਿੱਤਾ ਬੋਲਣ ਦਾ। ਅਸੀਂ ਆਪਣੇ ਕੰਮ ਤੇ ਬਹੁਤ ਖੁਸ਼ ਹਾਂ ਤੇ ਸਾਡੇ ਭਰਾਵਾਂ ਦਾ, ਸਾਡੇ ਵੀਰਾਂ ਦਾ ਬਹੁਤ ਸਹਿਯੋਗ ਹੈ। ਸਾਰੇ ਆਪਣੇ ਕੰਮ ਨੂੰ ਕੰਮ ਸਮਝ ਕੇ ਕੰਮ ਕਰਦੇ ਨੇ, ਕਿਸੇ ਨੂੰ ਕੋਈ ਆਖਣਾ ਨਹੀਂ ਪੈਂਦਾ, ਇਸ ਕਰਕੇ ਬਹੁਤ ਵਧੀਆ ਜੀ।
ਔਰ ਕਿੰਨੇ ਨੌਜਵਾਨ ਜਿਹੜੇ ਇੱਥੇ ਤੁਹਾਡੇ ਨਾਲ ਜੁੜੇ ਹੋਏ ਹਨ ਔਰ ਕਿੰਨੇ ਚਿਰ ਬਾਅਦ ਜਿਹੜੀਆਂ ਉਹ ਚੇਂਜ ਕੀਤੇ ਜਾਂਦੇ ਨੇ? ਕਿਉਂਕਿ ਹਰ ਕਿਸੇ ਦਾ ਕਾਰੋਬਾਰ ਆ ਬਾਬਾ ਜੀ, ਹਰ ਕੋਈ ਕਾਰੋਬਾਰ ਕਰਦਾ, ਪਰ ਤੁਹਾਡੇ ਨਾਲ
ਤਕਰੀਬਨ 15 ਦਿਨਾਂ ਵਾਸਤੇ ਹਰ ਇੱਕ ਬੰਦਾ ਆਉਂਦਾ ਜੀ। ਜਿਵੇਂ ਕੋਈ ਮੱਤ ਮੇਰੇ ਵਰਗਾ ਕੋਈ ਵਿਹਲਾ, ਕੋਈ 10 ਦਿਨ ਵੱਧ ਲਾ ਜਾਂਦਾ, ਕਿਸੇ ਨੂੰ ਐਮਰਜੈਂਸੀ ਹੋ ਜੇ ਤਾਂ ਵੀ। ਸੇਵਾਦਾਰ ਬਦਲਦੇ ਰਹਿੰਦੇ ਨੇ, ਹਲਵਾਈ ਤੇ ਆਪਣਾ ਲੰਗਰ ਪਕਾਉਣ ਵਾਲੇ ਸੇਵਾਦਾਰ ਨੇ ਜਿਹੜੇ, ਉਹ ਤਕਰੀਬਨ ਪੱਕੇ ਨੇ।
ਇਹ ਜਿਹੜਾ ਲੰਗਰ ਦਾ ਪ੍ਰਬੰਧ, ਜੋ ਬਰਤਨ ਬਾਲਣਾ ਸਾਰਾ ਤੁਸੀਂ ਪੰਜਾਬ ਤੋਂ ਲੈ ਕੇ ਆਏ?
ਹਾਂਜੀ, 2 ਮਹੀਨਿਆਂ ਦਾ ਰਾਸ਼ਨ ਅਸੀਂ ਲਿਆਉਂਦੇ ਹਾਂ। ਜੇ ਜ਼ਰੂਰਤ ਪੈ ਜੇ, ਜਿਵੇਂ ਤੁਸੀਂ ਪੰਜਾਬ ਤੋਂ ਆ ਰਹੇ ਹੋ, ਤਾਂ ਤੁਹਾਨੂੰ ਆਖਾਂਗੇ ਵੀ ਫਲਾਣੀ ਚੀਜ਼ ਆਉਂਦੇ ਉੱਥੋਂ ਦੁਕਾਨ ਤੋਂ, ਸ਼ਹਿਰੋਂ ਜਿੱਥੇ ਸਾਡਾ ਹੈੱਡ ਆਫਿਸ ਹੈ, ਵੀ ਉੱਥੋਂ ਲਿਆਓ। ਇੱਥੋਂ ਦਾ ਐਂ ਤੱਕ ਹੈ ਵੀ ਕਈ ਭਰਾ ਤਾਂ ਸਬਜ਼ੀ ਵੀ, ਹਰੀ ਸਬਜ਼ੀ, ਉਹ ਵੀ ਗੱਡੀਆਂ ਦੇ ਵਿੱਚ ਧਰ ਲਿਆਉਂਦੇ ਨੇ ਤੇ ਬਹੁਤ ਸਹਿਯੋਗ ਹੈ ਸਾਨੂੰ ਇੱਥੇ ਬੈਠਿਆਂ ਨੂੰ ਵੀ ਸਾਡੇ ਭਰਾ ਸਾਡੀ ਮਦਦ ਕਰਦੇ ਨੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਬਾਬਾ ਜੀ ਵੱਲੋਂ ਦੱਸਿਆ ਗਿਆ ਕਿ ਇਹ ਜਿਹੜਾ ਲੰਗਰ ਹੈ ਇੱਕ ਸੰਗਤਾਂ ਦੇ ਸਹਿਯੋਗ ਨਾਲ ਔਰ ਪੂਰੇ ਇਲਾਕੇ ਦੇ ਸਹਿਯੋਗ ਨਾਲ ਲਾਇਆ ਜਾਂਦਾ ਹੈ। ਹਾਲਾਂਕਿ ਬਾਹਰਲੀਆਂ ਸਟੇਟਾਂ ਵਿੱਚ ਤਾਂ ਜਦੋਂ ਕਿਤੇ ਪ੍ਰੋਬਲਮ ਆਉਂਦੀ ਹੈ, ਬਹੁਤ ਮਹਿੰਗਾਈ ਕਰ ਦਿੱਤੀ ਜਾਂਦੀ ਹੈ, ਪਰ ਸਿੱਖ ਕੌਮ ਇਹੋ ਜਿਹੀ ਕੌਮ ਹੈ ਜਿਹੜੇ ਵੱਧ ਚੜ੍ਹ ਕੇ ਆਪਣਾ ਹਿੱਸਾ ਹਰ ਇੱਕ ਚੀਜ਼ ਦੇ ਵਿੱਚ ਪਾਉਂਦੇ ਹਨ। ਅਸੀਂ ਤੁਹਾਨੂੰ ਦਿਖਾ ਰਹੇ ਸੀ ਕਿ hemkund sahib yatra ਦੇ ਦੌਰਾਨ ਕਿ ਰਸਤੇ ਦੇ ਵਿੱਚ ਇਹਨਾਂ ਵੀਰਾਂ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ ਹੈ। ਕੈਮਰਾਮੈਨ ਅਮਨਪ੍ਰੀਤ ਦੇ ਨਾਲ the unmute TV, Balraj Singh.